ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਡੇ ਇੱਕ ਸੱਦੇ ਤੇ ਸਾਨੂੰ ਇੱਥੇ ਆਉਣ ਦੀ ਖੇਚਲ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ਹਿਰ ਦੇ ਕਈ ਮੁੱਦੇ ਆ ਜਿਹੜੇ ਤੇ ਕੋਈ ਧਿਆਨ ਨਹੀਂ ਦੇ ਰਿਹਾ। ਉਸ ਸਬੰਧ ਦੇ ਵਿੱਚ ਅੱਜ ਜਿਹੜਾ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਸਭ ਤੋਂ ਵੱਡੀ ਗੱਲ ਇਹ ਆ ਵੀ ਬਹੁਤ ਪਿਛਲੇ ਇੱਕ ਤਕਰੀਬਨ ਸਾਲ ਤੋਂ ਸ਼ਹਿਰ ਦੀਆਂ ਲਾਈਟਾਂ ਅੱਜ ਤੱਕ ਬੰਦ ਪਈਆਂ, ਜਿਹੜਾ ਕਿਉਂਕਿ ਹਰ ਵਾਰੀ ਅਸੀਂ ਜਿਹੜਾ ਮੁੱਦੇ ਜਿਹੜੇ ਅਸੀਂ ਇਹ ਚੱਕਦੇ ਹਾਂ ਤੇ ਸ਼ਹਿਰ ਜਿਹੜਾ ਹਨੇਰੇ ਦੇ ਵਿੱਚ ਤੁਰਿਆ ਫਿਰਦਾ। ਜਿੰਨੇ ਸਾਡੇ ਤਿਉਹਾਰ ਸੀਗੇ, ਚਾਹੇ ਆਹ ਹੁਣ ਲਾਸਟ ਦੀਵਾਲੀ ਨਿਕਲੀ ਹੈ, ਉਦੋਂ ਮੇਅਰ ਸਾਹਿਬ ਕਹਿ ਰਹੇ ਸੀ ਭਈ ਦੀਵਾਲੀ ਨੂੰ ਸ਼ਹਿਰ ਜਗਮਗਾਊਗਾ। ਲੋਕਾਂ ਨੇ ਕਾਲੇ ਹਨੇਰ ਦੇ ਵਿੱਚ ਦੀਵਾਲੀ ਆਪਣੀ ਮਨਾਈ ਹੈ, ਪਰ ਇਹਨਾਂ ਦੇ ਕੰਨਾਂ ਤੇ ਕੋਈ ਰੂੰ ਨਹੀਂ, ਜੂੰ ਨਹੀਂ ਸਰਕਦੀ, ਕਿਉਂਕਿ ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ, ਉਹ ਸ਼ੌਂਕ ਨਾਲ ਕੰਮ ਕਰਦਾ। ਇਹਨਾਂ ਨੂੰ ਸ਼ੌਂਕ ਹੈ ਨਹੀਂ, ਕਿਉਂਕਿ ਇਸ ਟਾਈਮ ਸਾਡੀ ਨਗਰ ਨਿਗਮ ਦੇ ਵਿੱਚ ਇੰਨਾ ਕੁ ਭ੍ਰਸ਼ਟਾਚਾਰ ਫੈਲ ਚੁੱਕਾ ਆ, ਇੰਨਾ ਭ੍ਰਸ਼ਟਾਚਾਰ ਫੈਲ ਚੁੱਕਾ ਜਿਹਦੇ ਬਾਰੇ ਅਸੀਂ ਬਾਰ-ਬਾਰ, ਕਿਉਂਕਿ ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਤੁਸੀਂ ਦੇਖਦੇ ਆ, ਸਾਡੀਆਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਉਹਦੇ 'ਚ ਜੋ ਜੋ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਵੀ ਉਸੇ ਹੀ ਸਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਆ ਕਿ ਜੇ ਸ਼ਹਿਰ ਨੂੰ ਇੱਕ ਜਿਹੜੀ ਡੇਲੀ ਨੀਡ ਦੀ ਜ਼ਰੂਰਤ ਹੁੰਦੀ ਆ, ਲਾਈਟਾਂ ਹੋ ਗਈਆਂ, ਸੜਕਾਂ ਹੋ ਗਈਆਂ, ਆਪਣਾ ਨਾਲੀਆਂ ਹੋ ਗਈਆਂ, ਜੇ ਉਹ ਨਹੀਂ ਦੇ ਸਕਦੇ ਤਾਂ ਮੈਂ ਸਮਝਦਾ ਕਿ ਇਹ ਤੋਂ ਮਾੜੀ ਗੱਲ ਔਰ ਮੰਦਭਾਗੀ ਗੱਲ ਨਹੀਂ ਹੋ ਸਕਦੀ। ਪਿਕ ਐਂਡ ਚੂਜ਼ ਕੀਤਾ ਜਾ ਰਿਹਾ ਕਿ ਸਾਡੇ ਕੋਲ ਆ ਜਾਓ, ਸਾਨੂੰ ਸਮਰਥਨ ਦਿਓ ਤੇ ਸਾਡੇ ਤੋਂ ਕਿਸੇ ਨੂੰ 10 ਲਾਈਟਾਂ ਲੈ ਜਾਓ, ਕਿਸੇ ਕੋਲ 20 ਲਾਈਟਾਂ ਲੈ ਜਾਓ। ਬਸ ਆਹ ਕਰਕੇ ਵੀ ਕੀ ਆ ਵੀ ਲਾਈਟਾਂ ਲਾਉਣੀਆਂ ਨਾ ਪੈਣ, ਲਾਈਟਾਂ ਲੈ ਜਾਣ, ਬੰਦਿਆਂ ਦੇ ਮੂੰਹ ਬੰਦ ਕਰਾਤੇ ਜਾਣ। ਇਹ ਜਿਹੜਾ ਸਿਸਟਮ ਚੱਲ ਰਿਹਾ, ਸਾਡੀ ਕਮੇਟੀ ਦੇ ਵਿੱਚ ਦਲਾਲ ਇਸ ਟਾਈਮ ਇੰਨੇ ਕੁ ਸਕਰੀਆ ਹੋਏ ਹੋ ਆ, ਜਿੰਨਾ ਆਪਾਂ ਕਹਿ ਲਈਏ ਵੀ ਅੱਜ ਤੋਂ ਜਿੰਨੀਆਂ ਵੀ ਅਸੀਂ ਕੌਂਸਲਾਂ ਦੇਖੀਆਂ, ਪਹਿਲਾਂ ਕੌਂਸਲ ਸੀ, ਫਿਰ ਨਗਰ ਨਿਗਮ ਬਣ ਗਈ, ਐਦਾਂ ਦਾ ਮਾਹੌਲ ਕਦੀ ਨਹੀਂ ਸੀ। ਆ ਹੁਣ ਟੈਂਡਰ ਲੱਗਣ ਲੱਗੇ ਆ, 15 ਕੁ 17 ਕਰੋੜ ਦੇ ਟੈਂਡਰ ਲਾਉਣੇ ਇਹਨਾਂ ਨੇ, ਜਿਹਦੇ ਵਿੱਚ ਅੱਜ ਦੀ ਡੇਟ ਤੱਕ ਜਦੋਂ ਵੀ ਪਿੱਛੇ ਟੈਂਡਰ ਹੋਏ ਆ, ਉਹਦੇ ਵਿੱਚ ਹਮੇਸ਼ਾ ਕੰਪੀਟੀਸ਼ਨ ਹੁੰਦਾ, ਜਿਹਦੇ 'ਚ ਸਰਕਾਰ ਨੂੰ ਕਰੋੜਾਂ ਦਾ ਫਾਇਦਾ ਵੀ ਹੁੰਦਾ। ਜਿਹੜਾ ਬੰਦਾ ਚਾਹੁੰਦਾ ਉਹ ਕੰਮ ਕਰਨਾ, ਉਹ ਆਪਣਾ ਉਸ ਹਿਸਾਬ ਨਾਲ ਟੈਂਡਰ ਪਾ ਕੇ ਲੈ ਜਾਂਦਾ। ਜਿਹਦਾ ਵੱਧ ਹੁੰਦਾ ਟੈਂਡਰ, ਉਹਨੂੰ ਟੈਂਡਰ ਦਿੱਤਾ ਜਾਂਦਾ। ਔਰ ਇਹ ਸਾਡੀ ਜਿਹੜੀ ਅੱਜ ਦੀ ਜਿਹੜੀ ਹੁਣ ਜਿਹੜੇ ਟੈਂਡਰ ਲੱਗਣ ਜਾ ਰਹੇ ਆ, ਉਹਦੇ 'ਚ ਪੂਲ ਮਨੀ ਫਿਕਸ ਕਰ ਲਈ ਗਈ ਹੈ, ਤਕਰੀਬਨ 7% ਪੂਲ ਮਨੀ ਫਿਕਸ ਕਰ ਲਈ ਆ ਭਈ ਇੰਨੇ ਪੈਸੇ ਦੇ ਦਿਓ, ਫੁੱਲ ਰੇਟ ਤੇ ਕੰਮ ਲੈ ਲਓ। ਮੈਂ ਸਾਡੇ ਅਫਸਰ ਸਾਹਿਬ ਬੈਠੇ ਆ, ਕਮਿਸ਼ਨਰ ਸਾਹਿਬ IAS ਨੇ, ਜੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਪੂਲ ਮਨੀਆਂ ਸੈੱਟ ਹੋਣ ਲੱਗ ਪਈਆਂ ਔਰ ਸਰਕਾਰ ਨੂੰ ਜਿਹਦੇ ਚ ਕਰੋੜਾਂ ਰੁਪਈਏ ਦਾ ਘਾਟਾ, ਕਰੋੜਾਂ ਰੁਪਏ ਦਾ ਘਾਟਾ ਸਰਕਾਰ ਨੂੰ ਪੈ ਰਿਹਾ, ਔਰ ਜੇ ਅਫਸਰ ਚੁੱਪ ਕਰਕੇ ਬੈਠੇ ਆ ਤੇ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਦਾਲ ਚ ਕਾਲਾ ਆ। ਜਿਹੜਾ ਦਲਾਲ ਦੀ ਮੈਂ ਤੁਹਾਨੂੰ ਗੱਲ ਕਰਦਾ, ਉਹ ਠੇਕੇਦਾਰੀ, ਜਿੰਨੇ ਠੇਕੇਦਾਰ ਆ, ਉਹਨਾਂ ਨੂੰ ਮੈਸੇਜ ਪਹੁੰਚਾ ਰਿਹਾ, ਉਹਨਾਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਦਿੱਤੇ ਜਾ ਰਹੇ ਆ ਔਰ ਠੇਕੇਦਾਰਾਂ ਨੂੰ ਇਹ ਧਮਕੀਆਂ ਮਿਲਦੀਆਂ ਵੀ ਜੇ ਕੰਮ ਕਰਨਾ ਤਾਂ ਕਰੋ, ਨਹੀਂ ਤਾਂ ਤੁਹਾਨੂੰ ਬਲੈਕ ਲਿਸਟ ਕੀਤਾ ਜਾਊਗਾ। ਜੋ ਸਾਡੀਆਂ ਸ਼ਰਤਾਂ ਉਹਦੇ ਤੇ ਕੰਮ ਕਰੋ, ਨਹੀਂ ਤਾਂ ਤੁਹਾਨੂੰ ਬਲੈਕ ਲਿਸਟ ਕੀਤਾ ਜਾਊਗਾ। ਮਤਲਬ ਡਰਾ ਧਮਕਾ ਕੇ ਜਿੱਦਾਂ ਵੀ ਆ ਇਹ ਟੈਂਡਰ ਜਿਹੜੇ ਆ ਵੀ ਫੁੱਲ ਰੇਟਾਂ ਤੇ ਸਿਰੇ ਚਾੜ੍ਹੀਏ ਜਾਈਏ ਔਰ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਤਾ ਜਾਵੇ। ਮੈਂ ਭਗਵੰਤ ਮਾਨ ਸਰਕਾਰ, ਸਾਡੇ CM ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਦੀ ਪਟਵਾਰੀ ਫੜ ਲਿਆ, ਕਦੀ ਤਹਿਸੀਲਦਾਰ ਫੜ ਲਿਆ, ਕਦੀ ਕਿਸੇ ਹੋਰ ਨੂੰ ਫੜ ਲਿਆ, ਆਪਾਂ ਐਦਾਂ ਕਰਦੇ। ਇੱਥੇ ਤੁਹਾਡੇ ਆਪਣੇ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਉਹ ਕਰੋੜਾਂ ਰੁਪਏ ਦਾ ਜਿਹੜਾ ਚੂਨਾ ਆ ਸਰਕਾਰ ਨੂੰ ਲਾ ਰਹੇ ਆ। ਔਰ ਮੈਂ ਸਮਝਦਾ ਜੇ DIG ਵਰਗਿਆਂ ਨੂੰ CBI ਚੱਕ ਸਕਦੀ ਆ, ਤੇ ਸਾਡੇ ਸ਼ਹਿਰ ਦੇ ਜਿਹੜੇ ਮੇਨ ਕੁਰਸੀਆਂ ਤੇ ਬੈਠੇ ਆ, ਉਹ ਅੱਜ ਟੈਂਡਰਾਂ ਦੀ ਸੈਟਿੰਗ ਕਰਕੇ ਫੁੱਲ ਰੇਟਾਂ ਤੇ ਦੇ ਰਹੇ ਤੇ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਾ ਰਹੇ ਔਰ ਕਰੋੜਾਂ ਰੁਪਏ ਆਪ ਅੰਦਰ ਕਰ ਰਹੇ ਆ, ਜਿਹਦੇ 'ਚ ਘੱਟੋ ਘੱਟ 1.25 ਕਰੋੜ ਰੁਪਈਆ, 1 ਕਰੋੜ 30-40 ਲੱਖ ਰੁਪਈਆ ਬਣਦਾ, ਜੇ ਆਪਾਂ ਇੰਨੇ ਮਤਲਬ ਪੂਲ ਮਨੀ ਆਪਾਂ ਦੇਖੀਏ ਤਾਂ। ਔਰ ਇਹ ਸਿੱਧੇ ਤੌਰ ਤੇ ਮੈਂ ਕਹਿੰਦਾ ਇੱਕ ਜਿਹੜਾ ਬਹੁਤ ਮੰਦਭਾਗੀ ਗੱਲ ਆ। ਇੱਕ ਮੈਂ ਤੁਹਾਨੂੰ ਇਹਦੇ ਨਾਲ ਗੱਲ ਇਹ ਜੋੜਨੀ ਚਾਹੁੰਦਾ ਵੀ 2 ਮਹੀਨੇ ਪਹਿਲਾਂ ਇਦਾਂ ਹੀ ਜਲੰਧਰ 10 ਕਰੋੜ ਦੇ ਟੈਂਡਰ ਹੋਏ ਸੀ।
10 ਕਰੋੜ ਦੇ ਟੈਂਡਰ, 2% ਸਿਰਫ ਉਹਦੇ ਤੇ ਜਿਹੜੀ ਸੀਗੀ ਘਾਟਾ ਉਹਨਾਂ ਨੇ ਪਾਇਆ ਸੀ 2% ਦਾ, ਨਹੀਂ ਤਾਂ 25 25, 30 30%, 45% ਤੱਕ ਵੀ ਗਏ ਕੰਮ। 2% ਉਹਦੇ ਉੱਥੇ ਦੇ ਜਿਹੜੇ ਮੇਅਰ ਆ, ਉਹਨਾਂ ਨੇ ਉਹ ਕੈਂਸਲ ਕਰ ਦਿੱਤਾ ਸੀ ਵੀ ਫਾਈਨੈਂਸ਼ੀਅਲ ਲਾਸ ਸਰਕਾਰ ਦਾ ਹੋ ਰਿਹਾ। ਉਹਨਾਂ ਨੇ 10 ਦੇ 10 ਕਰੋੜ ਦੇ ਟੈਂਡਰ ਜਿਹੜੇ ਕੈਂਸਲ ਕਰਤੇ, ਜਿਹੜੇ ਉਹ ਚੂਨੀ ਭਗਤ ਹੋਣਾਂ ਦੇ ਏਰੀਏ ਦੇ ਸੀਗੇ। ਤੇ ਜੇ ਉਹ ਇਹ ਕਰ ਰਹੇ ਆ ਤੇ ਸਾਡੇ ਇੱਥੇ ਜਿਹੜੇ ਆ ਉਹ ਇਹ ਕਰ ਰਹੇ ਆ ਵੀ ਸਾਨੂੰ ਪੈਸੇ ਦਿਓ ਤੇ ਫੁੱਲ ਰੇਟਾਂ ਤੇ ਟੈਂਡਰ ਲੈ ਕੇ ਜਾਓ। ਇਹ ਬਹੁਤ ਹੀ ਵੱਡੀ ਭ੍ਰਸ਼ਟਾਚਾਰੀ ਜਿਹੜੀ ਸਾਡੀ ਨਗਰ ਨਿਗਮ 'ਚ ਚੱਲ ਰਹੀ ਹੈ। ਔਰ ਮੈਂ ਇਹੀ ਬੇਨਤੀ ਕਰਦਾ ਭਗਵੰਤ ਮਾਨ ਸਰਕਾਰ ਤੋਂ ਕਿ ਇਹਨਾਂ ਟੈਂਡਰਾਂ ਦਾ ਜ਼ਰੂਰ ਦੇਖਿਆ ਜਾਵੇ, ਕਿਉਂਕਿ ਹਰ ਵਾਰੀ ਤੁਸੀਂ ਦੇਖੋ ਪਿਛਲੇ ਜਿੰਨੇ ਵੀ ਟੈਂਡਰ, ਕਿਉਂਕਿ ਇਹਨਾਂ ਨੇ ਕਹਿਣਾ ਇਦਾਂ ਕਦੀ ਨਹੀਂ ਜੀ ਹੋ ਸਕਦਾ। ਤੁਸੀਂ ਪਿਛਲੇ ਟੈਂਡਰ ਅੱਜ ਤੱਕ ਕਿਉਂ ਕੰਪੀਟੀਸ਼ਨਾਂ 'ਚ ਗਏ, ਅੱਜ ਕਿਉਂ ਟੈਂਡਰ ਜਾ ਰਿਹਾ? ਉਹ ਤੋਂ ਸਾਫ਼ ਜਿਹੜੀ ਇਹਦੀ ਬੋ ਆ ਰਹੀ ਆ ਵੀ ਇਹਦੇ 'ਚ ਇੰਨੇ ਪਰਸੈਂਟ ਜਿਹੜਾ ਲੈਣ ਦੇਣ ਹੋ ਰਿਹਾ।
ਬੁੱਗਾ ਜੀ,
ਤਾਂ ਤੁਹਾਨੂੰ ਜਿੰਨੇ ਤੁਸੀਂ ਮੀਟਿੰਗਾਂ ਵੀ ਦੇਖੀਆਂ, ਮੀਟਿੰਗਾਂ ਦੇ ਵਿੱਚ ਜੋ ਹੋਇਆ ਤੁਹਾਡੇ ਸਾਹਮਣੇ ਹੀ ਹੋਇਆ। ਅੱਜ ਤੱਕ ਇੱਕ ਵੀ ਮਤਾ ਪਾਸ ਨਹੀਂ ਹੋਇਆ ਮੀਟਿੰਗ ਦੇ ਵਿੱਚ, ਤੇ ਅੱਜ 17 ਕਰੋੜ ਜਾਂ 15 ਕਰੋੜ ਦੇ ਟੈਂਡਰ ਲਾ ਰਹੇ ਆ। ਉਹ ਕਿੱਦਾਂ ਲਾ ਰਹੇ ਆ?
ਤੇ ਜਿਹੜੇ
ਇਹ ਇੱਕ ਲਈ ਸੀ ਵੀ ਮੇਅਰ ਕੋ ਪਾਵਰ ਆ, ਮੇਅਰ ਕੋ ਪਾਵਰ ਆ 1 ਕਰੋੜ ਰੁਪਏ ਤੇ। ਮੇਅਰ ਕੋਲ ਪਾਵਰ ਸਿਰਫ ਉਹ ਹੁੰਦੀ ਆ, ਕੋਈ ਐਮਰਜੈਂਸੀ ਕੰਮ ਕਰਾਉਣਾ ਪੈ ਜਾਵੇ ਉਹਦੇ ਲਈ। ਅਸੀਂ ਕੋਈ ਵੀ 1 ਕਰੋੜ ਤੱਕ ਜੇ ਕੋਈ ਸਾਨੂੰ ਕੰਮ ਕਰਾਉਣਾ ਪੈ ਜਾਵੇ, ਕੋਈ ਐਮਰਜੈਂਸੀ, ਕਈ ਵਾਰੀ ਸ਼ਹਿਰ ਦੇ ਵਿੱਚ ਕੋਈ ਘਟਨਾ ਹੋ ਜਾਂਦੀ ਹੈ ਜਾਂ ਕੋਈ ਬਹੁਤ ਜ਼ਰੂਰੀ ਕੰਮ, ਉਹਨੂੰ ਅਸੀਂ ਕਰ ਲਿਆ ਜਾਵੇ। ਇਹ ਥੋੜੀ ਵੀ ਮੀਟਿੰਗ ਦੇ ਵਿੱਚ ਅੱਜ ਤੱਕ ਕੋਈ ਵੀ ਮਤਾ ਕੰਮ ਪ੍ਰਤੀ ਨਹੀਂ ਆਇਆ। ਅੱਗੇ ਇਹ ਪ੍ਰੂਫ ਹੈ ਤੁਹਾਨੂੰ, ਤੁਸੀਂ ਪ੍ਰੂਫ ਦੀ ਗੱਲ, ਇਹ ਪ੍ਰੂਫ ਆ ਵੀ ਉਹ ਕਿੱਦਾਂ ਪਾਸ ਕੀਤੇ ਗਏ। ਮਤਲਬ ਇਹ ਆ ਵੀ ਇਹ ਔਨ the record ਆ, ਵੀਡੀਓ ਤੁਸੀਂ ਦੇਖ ਲਓ ਵੀ ਆਹ ਮਤੇ ਆ ਜੀ ਇੰਨੇ ਪਾਸ, ਨਾ ਕਿਸੇ ਤੋਂ ਹੱਥ ਖੜੇ ਕਰਾਏ, ਨਾ ਕਿਸੇ ਨੂੰ ਪੁੱਛਿਆ ਗਿਆ। ਜਿਹੜਾ ਅੱਜ ਅਸੀਂ ਇੱਥੇ ਬੈਠੇ ਆ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ। ਸ਼ਹਿਰ ਨੂੰ ਪਤਾ ਲੱਗਣਾ ਚਾਹੀਦਾ ਵੀ ਇੱਥੇ ਕਿੰਨਾ ਕੁ ਧਾਂਦਲੀ ਹੋ ਰਹੀ ਹੈ, ਕੀ ਕਰ ਰਿਹਾ ਇਹ। ਇਹ ਅਸੀਂ ਦੇਖੋ ਤੁਹਾਡੇ ਜਰੀਏ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਜੇ ਸਾਡੀਆਂ ਪਿਛਲੀਆਂ ਮੀਟਿੰਗਾਂ ਹੋਈਆਂ, ਤੁਹਾਡੇ ਜਰੀਏ ਹੀ ਲੋਕਾਂ ਤੱਕ ਪਹੁੰਚ ਸਕੀਆਂ ਤੇ ਉੱਥੇ ਕੀ ਚੱਲ ਰਿਹਾ, ਤੇ ਮੀਟਿੰਗਾਂ ਹੋ ਰਹੀਆਂ ਜਾਂ ਧੱਕਾ ਹੋ ਰਿਹਾ। ਸੋ ਅਸੀਂ ਤੁਹਾਡੇ ਜਰੀਏ ਹੀ ਦੇਖੋ, ਰੋਕ ਜਾਓ, ਤੁਹਾਨੂੰ ਪਤਾ ਲੱਗ ਜਾਣਾ, ਉਹ ਵੀ ਤੁਹਾਨੂੰ ਦੱਸਾਂਗੇ ਜ਼ਰੂਰ। ਥੋੜੇ ਦਿਨਾਂ ਦੇ ਵਿੱਚ ਵਿੱਚ ਅਸੀਂ ਕੋਈ ਅਫਸਰ ਸਾਹਿਬਾਨ ਅਸੀਂ ਜਾ ਰਹੇ ਹਾਂ ਉੱਥੇ।
ਇੱਕ ਮੁੱਦਾ
ਸਤਨਾਮਪੁਰਾ, ਤੁਹਾਡਾ ਏਰੀਆ ਭਗਤਪੁਰਾ, ਹਦੀਆਬਾਦ, ਲੋਕ ਨਰਕ ਦੀ ਜ਼ਿੰਦਗੀ ਬਤੀਤ ਕਰਦੇ ਪਏ ਆ।
ਪਿਛਲੇ ਕਿੰਨੇ ਟਾਈਮ ਤੋਂ ਉਸ ਏਰੀਏ ਦੀ ਇਹੀ ਮੰਗ ਸੀ ਕਿ ਸਾਡਾ ਜਿਹੜਾ ਇਹ ਮਤਲਬ ਥੱਲੇ ਦੀ ਜਿਹੜਾ ਕ੍ਰਾਸਿੰਗ ਆ, ਉਹਨੂੰ ਬਣਾ ਦਿੱਤਾ ਜਾਵੇ। ਹੁਣ ਸਾਡੇ ਵਰਗਾ ਵਿਚਾਰਾ ਕੌਂਸਲਰ ਆ, ਉਹ ਵੀ ਕੋਸ਼ਿਸ਼ ਕਰਦਾ, ਭਗਤਪੁਰੇ ਦਾ ਹੀ ਆ, ਉਹਦਾ ਵੀ ਮੈਂ ਬਿਆਨ ਦੇਖਿਆ ਤੇ ਮੇਅਰ ਬਿਆਨ ਸਾਫ਼ ਦੇ ਰਿਹਾ ਵੀ ਇਹ ਜਿਹੜੀ ਸੜਕ ਆ PWD ਨੇ ਬਣਾਉਣੀ, ਮੈਂ ਨਹੀਂ ਬਣਾਉਣੀ। ਮੈਂ ਸਮਝਦਾ ਵੀ ਉਧਰ ਸਾਡੀ ਐਡੀ ਆਬਾਦੀ ਆ, ਅਗਰ ਲੋਕਾਂ ਨੂੰ ਪ੍ਰੋਬਲਮ ਆ ਤੇ ਉੱਥੇ ਜੇ 2-4 ਲੱਖ ਦੇ ਪੈਚ ਲਾਤੇ ਜਾਣ ਤਾਂ ਕੀ ਸਾਡਾ ਕੋਈ ਘਟ ਜਾਊਗਾ? ਮੈਂ ਕਹਿੰਦਾ PWD ਦੀ ਸੜਕ ਹੀ ਮੰਨ ਲਓ। ਕੀ ਗੱਲ, ਉਧਰ ਬੰਦੇ ਹੀ ਨਹੀਂ ਰਹਿੰਦੇ?
ਬਹੁਤ ਵੱਡਾ
ਨਾਲ ਧੱਕਾ ਕਰ ਰਹੇ ਆ ਔਰ ਇੰਨੀ ਜਨਤਾ ਉਧਰ ਪਰੇਸ਼ਾਨ ਹੋ ਰਹੀ ਆ, ਬੀਬੀਆਂ ਡਿੱਗ ਰਹੀਆਂ, ਬੱਚੇ ਡਿੱਗ ਰਹੇ ਆ, ਸਿਆਣੇ ਬੰਦੇ ਡਿੱਗ ਰਹੇ ਆ, ਲੇਕਿਨ ਇਹਨਾਂ ਦੇ ਜੂੰ ਨਹੀਂ ਸਰਕਦੀ।
ਨਿਗਮ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਰੇ ਹੀ ਵਾਰਡਾਂ ਵਿੱਚ ਪੱਖਪਾਤ ਕੋਈ ਨਹੀਂ ਹੈ, ਸਾਰਿਆਂ 'ਚ ਵਧੀਆ ਵਿਕਾਸ ਕਰਵਾਇਆ ਜਾ ਰਿਹਾ। ਕੀ ਤੁਹਾਡੇ ਏਰੀਆ ਦੇ ਵਿੱਚ ਕਾਂਗਰਸ ਦੇ ਕੌਂਸਲਰਾਂ 'ਚ ਵੀ ਵਿਕਾਸ ਹੋ ਰਿਹਾ?
ਮੈਂ ਦੇਖੋ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ। ਤੁਸੀਂ ਜਿਹੜੇ ਆ 15 ਕਰੋੜ ਦੇ ਜਿਹੜੇ ਟੈਂਡਰ ਲੱਗੇ ਆ, ਉਹਦੇ 'ਚ ਦੇਖ ਲਿਓ, ਕਿਸੇ ਦਾ ਇੱਕ ਵੀ ਕੰਮ ਪਿਆ ਪੈ ਗਿਆ ਹੋਵੇ। ਮੈਨੂੰ ਇਹ ਟਾਰਗੇਟ ਕੀਤਾ ਜਾਂਦਾ ਵੀ ਬੁੱਗੇ ਦੀ ਆਪਣੀ ਰੰਜਿਸ਼ ਆ, ਉਹਦੇ ਕਰਕੇ ਇਹ ਬੋਲਦਾ। ਅਸੀਂ ਸ਼ਹਿਰ ਕਰਕੇ ਬੋਲਦੇ ਆ। ਨਾ ਮੇਰੀ ਕਿਸੇ ਨਾਲ ਰੰਜਿਸ਼ ਆ, ਨਾ ਮੈਂ ਰੰਜਿਸ਼ ਰੱਖਦਾ। ਅਸੀਂ ਜੇ ਕੋਈ ਸੱਚੇ ਮੁੱਦੇ ਆ, ਉਹਨਾਂ ਤੇ ਗੱਲ ਕਰਦੇ ਆ ਔਰ ਉਹਨਾਂ ਦਾ ਇਹ ਜਵਾਬ ਦੇਣ ਯੋਗ ਨਹੀਂ ਹੈਗੇ। ਜੇ ਜਵਾਬ ਦੇਣ ਤਾਂ ਸਾਨੂੰ ਬੋਲਣ ਦੀ ਲੋੜ ਨਹੀਂ। ਜੇ ਮੀਟਿੰਗ ਹੋਵੇ ਤਾਂ ਮੀਟਿੰਗ ਦੇ ਵਿੱਚ ਹਰ ਜਿਹੜਾ ਕੁਐਸਚਨ ਆ, ਅਸੀਂ ਉਹਦੇ ਤੇ ਡਿਸਕਸ ਕਰੀਏ ਤੇ ਗੱਲ ਖਤਮ ਹੋ ਜਾਂਦੀ ਹੈ।
ਆਉਣ ਵਾਲੇ
ਖੁੱਲਾ ਚੈਲੰਜ ਆ, ਜਦੋਂ ਮਰਜ਼ੀ ਡਿਬੇਟ ਰੱਖਣ, ਹੁਣੇ ਹੀ ਰੱਖਣ। ਅਸੀਂ ਤੁਹਾਡੇ ਜਰੀਏ ਲੋਕਾਂ ਨੂੰ, ਮੈਂ ਤੁਹਾਡੀ ਸਾਰੀ ਪ੍ਰੈਸ ਦੀ ਹਾਜ਼ਰੀ 'ਚ ਕਹਿਣਾ ਵੀ ਜਦੋਂ ਮਰਜ਼ੀ ਇਹ ਡਿਬੇਟ ਰੱਖਣ, ਤੁਹਾਡੇ ਥਰੂ ਅਸੀਂ ਲੋਕਾਂ ਤੱਕ ਇਹਨਾਂ ਦੀ ਜਿਹੜੀ ਅਸਲੀਅਤ ਉਹ ਪਹੁੰਚਾਵਾਂਗੇ।
ਬੁੱਗਾ ਜੀ, ਤੁਸੀਂ ਵੀ ਸ਼ਹਿਰ 'ਚ ਘੁੰਮਦੇ ਹੋ, ਪੂਰਾ ਸ਼ਹਿਰ ਲਗਭਗ, ਤੁਹਾਨੂੰ ਲੱਗਦਾ ਕਿਸੇ ਕੋਈ ਵਿਕਾਸ ਕਾਰਜ ਕਿਸੇ ਵੀ ਪਾਸੇ ਕੋਈ ਹੋਇਆ ਜਾਂ ਕੋਈ ਸੜਕ ਬਣੀ ਜਾਂ ਕੁਝ ਸਾਢੇ ਤਿੰਨ ਸਾਲਾਂ 'ਚ?
ਦੇਖੋ, ਅਸੀਂ ਤਾਂ ਜਿੰਨੇ ਕੌਂਸਲਰ ਆ, ਸਾਨੂੰ ਤਾਂ ਕੋਈ ਉੱਥੇ ਸਾਡੇ ਏਰੀਆ 'ਚ ਕੋਈ ਕਿਸੇ ਦਾ ਕੰਮ ਨਹੀਂ ਚੱਲ ਰਿਹਾ। ਤੁਸੀਂ ਪੱਤਰਕਾਰਤਾ ਕਰਦੇ ਆ, ਤੁਹਾਨੂੰ ਵੀ ਪਤਾ ਹੀ ਆ ਵੀ ਕਿਹੜੇ ਏਰੀਆ 'ਚ ਕੰਮ ਚੱਲ ਰਿਹਾ। ਸਿਰਫ ਉਹ ਕੰਮ ਚੱਲ ਰਿਹਾ ਆ ਜਿੱਥੇ ਇਹਨਾਂ ਦੇ ਬੰਦੇ ਆ ਜਿਹੜੇ ਇਹਨਾਂ ਨੂੰ ਚਲਾ ਰਹੇ ਆ, ਉਹ ਬਣੀਆਂ ਸੜਕਾਂ ਤੋੜ ਤੋੜ, ਖਰੀਆਂ ਜਿਹੜੀਆਂ, ਇਹ ਨਹੀਂ ਵੀ ਉਹ ਟੁੱਟੀ ਪਈ ਆ, ਬਣੀਆਂ ਸੜਕਾਂ ਤੋੜ ਤੋੜ ਉਹਨਾਂ ਨੂੰ ਕਰਕੇ, ਕਿਉਂਕਿ ਪੈਸਾ ਉਹ ਤੇ ਲੱਗੇ, ਉਹ ਚੋਂ ਕਿੰਨਾ ਅਸੀਂ ਵਿੱਚ ਧਾਂਦਲੀ ਕਰਕੇ ਆਪਣੇ ਵੱਲ ਨੂੰ ਲਿਜਾਣਾ, ਬਸ ਇਹ ਕੁਝ ਚੱਲ ਰਿਹਾ। ਹੁਣ ਵੀ ਜਿਹੜੇ ਇਹ 15 ਕਰੋੜ ਦੇ ਜਿਹੜੇ ਟੈਂਡਰ ਕਹਿੰਦੇ ਪਏ ਆ, ਉਹ ਟੈਂਡਰਾਂ ਦੇ ਵਿੱਚ ਅੱਧੇ ਨਾਲੋਂ ਜ਼ਿਆਦਾ ਤੁਸੀਂ ਕੰਮ ਦੇਖ ਲਿਓ ਜਿਹੜੇ ਚਾਹਲ ਨਗਰ ਸਾਈਡ ਹੋਣੇ ਆ। ਇਹ ਮੈਂ ਪਾਰਟਿਕੂਲਰ ਏਰੀਆ ਦੱਸਦਾ ਤੁਹਾਨੂੰ। ਜੇ 10 ਲੱਖ ਦਾ ਕੰਮ ਆ ਜਾਂ 25 ਲੱਖ ਦਾ ਕੰਮ ਆ, ਜਾਂ ਉੱਥੇ 2, 4, 5 ਲੱਖ ਦਾ ਕੰਮ ਹੋਣਾ, ਬਾਕੀ ਪੈਸੇ ਖੁਰਦ-ਬੁਰਦ ਹੋਣੇ ਆ। ਕਿਉਂਕਿ ਮੈਂ ਕਮਿਸ਼ਨਰ ਸਾਹਿਬ ਨੂੰ ਅਸੀਂ ਬਹੁਤ ਵਾਰੀ ਜਾ ਕੇ ਮਿਲੇ ਵੀ ਆ, ਉਹਨਾਂ ਨੂੰ ਕਿਹਾ ਵੀ ਆ, ਲੇਕਿਨ ਉਹਨਾਂ ਦੀ ਕੀ ਮਜਬੂਰੀ ਹੈ ਸਾਨੂੰ ਨਹੀਂ ਪਤਾ।
ਚਾਹੇ ਅਸੀਂ ਹੁਣ ਵੀ ਅਸੀਂ ਮਿਲਣਾ ਉਹਨਾਂ ਨੂੰ ਕਿ ਜਿਹੜੇ ਆ ਟੈਂਡਰ ਹੋ ਰਹੇ ਆ, ਤੁਸੀਂ ਅਫਸਰ ਆ, ਤੁਹਾਨੂੰ ਇਹਦੀ ਦੇਖ ਰੇਖ ਲਈ ਸਰਕਾਰ ਨੇ ਬਿਠਾਇਆ ਆ। ਜੇ ਇੰਨਾ ਨੁਕਸਾਨ ਸਰਕਾਰ ਦਾ ਹੋ ਰਿਹਾ, ਕਿ ਤੁਹਾਨੂੰ ਪਤਾ ਹੈ ਜਾਂ ਪਤਾ ਹੁੰਦੇ ਵੀ ਅਸੀਂ ਚੁੱਪ ਕਰਕੇ ਬੈਠੇ ਹਾਂ?
ਇਹ ਲੱਗ ਨਹੀਂ ਸਕਦੇ ਜਦ ਤੱਕ ਹਾਊਸ ਦੀ ਮਨਜ਼ੂਰੀ ਨਾ ਮਿਲੇ। ਇਹ ਐਡਾ ਵੱਡਾ ਕੰਮ ਜਿਹੜਾ ਹਾਊਸ ਨੇ ਪਾਸ ਕਰਨਾ ਹੁੰਦਾ, ਹਾਊਸ ਦੇ ਵਿੱਚ ਨਾ ਹੀ ਇਹ ਕੰਮ ਆਏ ਆ, ਨਾ ਹੀ ਇਹ ਪਾਉਣਾ ਚਾਹੁੰਦੇ ਆ। ਹਾਊਸ ਦੀ
ਦੀਆ ਦਾ ਤੂੰ 10 ਮਿੰਟ ਰੁਕ, ਮੇਰੀ ਬੇਟੀ ਦਾ।
ਹਾਊਸ ਤੋਂ ਬਗੈਰ ਇਹ ਕੰਮ ਪਾਸ ਨਹੀਂ ਹੋ ਸਕਦਾ, ਪਤਾ ਨਹੀਂ ਟੈਂਡਰ ਕਿੱਦਾਂ ਲੱਗਦਾ।
ਇਹਨਾਂ ਨੇ ਦੋ ਨਵੀਆਂ ਗੱਡੀਆਂ ਲੈ ਲਈਆਂ ਇਹਨਾਂ ਨੇ। ਇਹਨਾਂ ਨੂੰ ਇਹ ਤੇ ਚਲੋ ਸਾਰੇ ਰੱਜੇ ਪੁੱਜੇ ਘਰਾਂ ਚੋਂ ਵਧੀਆ ਵਾ, ਇਹਨਾਂ ਕੋਲ ਤੇ ਗੱਡੀਆਂ ਹੈਗੀਆਂ ਸੀ ਆਲਰੇਡੀ। ਜਿਹੜੇ ਲੋਕ ਸਲਮ ਏਰੀਆ ਦੇ ਵਿੱਚ ਰਹਿ ਰਹੇ ਆ, ਸੜਕਾਂ ਟੁੱਟੀਆਂ ਹੋਈਆਂ, ਲਾਈਟਾਂ ਨਹੀਂ ਲੱਗ ਰਹੀਆਂ, ਜਿਹੜੇ ਕਰਮਚਾਰੀ ਆ ਉਹਨਾਂ ਦੇ ਕੋਲ ਸਫਾਈਆਂ ਦਾ ਸਾਧਨ ਨਹੀਂ ਹੈਗਾ, ਰੇਹੜੀਆਂ ਨਹੀਂ ਹੈਗੀਆਂ। ਮੈਨੂੰ ਇਹ ਦੱਸੋ, ਉਹ ਜ਼ਿਆਦਾ ਜ਼ਰੂਰੀ ਸੀ ਕਿ ਇਹਨਾਂ ਦੀਆਂ ਗੱਡੀਆਂ ਲੈਣੀਆਂ ਜ਼ਰੂਰੀ ਸੀ ਪਹਿਲੇ? ਫਿਰ ਦੂਸਰੀ ਗੱਲ, ਇਹਨਾਂ ਨੇ ਕੁੱਤਿਆਂ ਦੇ ਲਈ, ਜਿਹੜੇ ਅਵਾਰਾ ਜਾਨਵਰ ਹੈਗੇ ਆ, ਸਾਡੀਆਂ ਗਊ ਮਾਤਾ ਇਹ ਕਿੱਦਾਂ ਸੜਕਾਂ ਤੇ ਘੁੰਮ ਰਹੀਆਂ, ਇਹਨਾਂ ਨੂੰ ਇਹ ਗਊ ਸੈਸ ਲੈਂਦੇ ਸਾਡੇ ਕੋਲ ਇੰਨੀ ਦੇਰ ਦਾ, ਇਹਨਾਂ ਨੇ ਇਹ ਦੱਸੋ ਉਹਦੇ ਲਈ ਕੀ ਕੀਤਾ ਹਾਲੇ ਤੱਕ? ਅਵਾਰਾ ਕੁੱਤੇ ਉੱਦਾਂ ਹੀ ਘੁੰਮ ਰਹੇ। ਇਹਨਾਂ ਨੇ 15-1500 ਰੁਪਏ ਇੱਕ ਕੁੱਤੇ ਦਾ ਪਾਇਆ ਸੀ, ਹਾਲੇ ਤੱਕ ਇਹਨਾਂ ਨੇ ਇੱਕ ਕੁੱਤੇ ਦਾ ਵੀ ਸਟਰਲਾਈਜ਼ ਨਹੀਂ ਕੀਤਾ। ਉਹ ਕੁੱਤੇ ਉੱਦਾਂ ਘੁੰਮ ਰਹੇ ਆ, ਲੋਕਾਂ ਨੂੰ ਵੱਢ ਰਹੇ ਆ, ਕਰ ਰਹੇ ਆ, ਲੋਕੀ ਮਾਰੋ ਮਾਰ ਕਰ ਰਹੇ ਆ ਵੀ ਸਾਡਾ ਕੋਈ ਕੰਮ ਨਹੀਂ ਹੋ ਰਿਹਾ। ਅਸੀਂ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਅਸੀਂ ਇਹਨਾਂ ਦੇ ਕੋਲ ਇਹਨਾਂ ਦੀ ਜੇਬੀ ਤੋਂ ਸਮਾਨ ਨਹੀਂ ਮੰਗ ਰਹੇ। ਲੋਕਾਂ ਦੇ ਦਿੱਤੇ ਹੋਏ ਟੈਕਸਾਂ ਦੇ ਆਧਾਰ ਤੇ ਅਸੀਂ ਲੋਕਾਂ ਨੂੰ ਇੱਕ ਲੋਕੀ ਸਾਨੂੰ ਪੁੱਛਦੇ ਆ, ਅਸੀਂ ਟੈਕਸ ਪੇ ਕਰਦੇ ਆ। ਜੇ ਤੁਹਾਡਾ ਕੰਮ ਨਹੀਂ ਹੋ ਸਕਦਾ, ਤੁਸੀਂ ਰਿਜ਼ਾਈਨ ਕਰ ਦਿਓ। ਤੇ ਇਹੀ ਗੱਲ ਅਸੀਂ ਇਹ ਕਹਿ ਸਕਦੇ ਹਾਂ ਵੀ ਜੇ ਇਹਨਾਂ ਦੇ ਕੋਲ ਇੰਨੀ ਪਾਵਰ ਨਹੀਂ ਹੈਗੀ, ਸਿਰਫ ਆਪਣੇ ਹੀ ਕੰਮਾਂ ਦਾ ਵਾ। ਦੇਖੋ ਲਾਈਟਾਂ ਜਿੱਦਾਂ ਬੁੱਗੇ ਭਾਈ ਨੇ ਦਸੀਆਂ ਵੀ ਇਹ ਕਹਿੰਦੇ ਸੀ ਦੀਵਾਲੀ ਤੋਂ ਪਹਿਲੇ ਪਹਿਲੇ ਸਾਰਾ ਸ਼ਹਿਰ ਜਗਮਗ ਕਰਾਂਗੇ। ਜਗਮਗ ਇਹਨਾਂ ਦੇ ਤੇ ਘਰ ਜਗਮਗ ਹੋਏ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੇ। ਜਿਹੜੇ ਕੌਂਸਲਰ ਕਾਂਗਰਸ ਦੇ ਹੈਗੇ ਆ ਜਾਂ ਕੋਈ ਹੋਰ ਕੌਂਸਲਰ ਆ, ਉਹਨਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸੇ ਖਰਚ ਕਰ ਕੇ ਲਾਈਟਾਂ ਲਵਾਈਆਂ। ਮੇਰੇ ਵਾਰਡ ਦੇ ਵਿੱਚ ਅੱਜ ਵੀ ਚੱਲ ਜਾਓ, 50 ਤੋਂ 60 ਲਾਈਟਾਂ ਜਿਹੜੀਆਂ ਬੰਦ ਪਈਆਂ ਵਾ, ਉਹ ਕੋਈ ਕੰਮ ਨਹੀਂ ਹੋ ਰਿਹਾ। ਮੈਂ ਪਰਸਨਲੀ ਪੈਸੇ ਖਰਚ ਕਰਕੇ, ਕਿਉਂਕਿ ਵਾਰਡ ਵਾਸੀਆਂ ਨੇ ਮੈਨੂੰ ਚੁਣਿਆ ਵਾ, ਮੈਂ ਆਪਣੇ ਵਾਰਡ ਦਾ ਤੇ ਕੰਮ ਕਰਨਾ ਹੀ ਆ। ਪਰ ਇਹਨਾਂ ਦੀ ਕੋਈ ਸਿਰ ਤੇ ਜੂੰ ਨਹੀਂ ਸਰਕਦੀ, ਕੋਈ ਕੁਛ ਨਹੀਂ। ਸੜਕਾਂ ਨਵੀਆਂ ਬਣਦੀਆਂ ਵਾ, ਇਹ ਕੋਈ ਵੱਡੀ ਕੰਪਨੀ ਆਂਦੀ, ਕੋਈ ਰਿਲਾਇੰਸ ਦੀ ਆ ਗਈ, ਕੋਈ ਥਿੰਕ ਗੈਸ ਆ ਗਈ, ਉਹ ਸੜਕਾਂ ਪੱਟ ਕੇ ਚੱਲ ਜਾਂਦੇ। ਇੱਥੇ ਮਿਲੀ ਭਗਤ ਦੇ ਨਾਲ ਸੜਕਾਂ ਪੱਟ ਲੈਂਦੇ, 6-6 ਮਹੀਨੇ ਪੁਰਾਣੀ ਸੜਕ ਨੂੰ ਪੱਟ ਲੈਂਦੇ ਆ, ਮੁੜ ਕੇ ਉਹ ਰਿਪੇਅਰ ਕਰਦੇ ਨਹੀਂ ਆ, ਇੱਦਾਂ ਹੀ ਛੱਡ ਕੇ ਚੱਲ ਜਾਂਦੇ ਆ। ਤੇ ਇਹ ਦੱਸੋ ਵੀ ਜਿਹੜੀ ਸੜਕ ਇੱਕ ਵਾਰੀ ਪੱਟ ਹੋ ਗਈ, ਮੁੜ ਕੇ ਉਹ ਚੀਜ਼ ਉੱਦਾਂ ਦੀ ਬਣਦੀ ਨਹੀਂ ਹੈਗੀ ਆ। ਇਹ ਤੁਸੀਂ ਦੇਖ ਲਓ ਕਿੰਨੀ ਧਾਂਦਲੀ ਹੋ ਰਹੀ ਹੈ ਇੱਥੇ, ਚਾਹੇ ਨਕਸ਼ਿਆਂ ਦੇ ਰਿਲੇਟਡ ਹੋ ਗਿਆ, ਚਾਹੇ ਕੋਈ ਹੋਰ ਚੀਜ਼ ਹੋ ਗਈ ਆ। ਬਿਲਡਿੰਗਾਂ ਬਣ ਰਹੀਆਂ, ਕੋਈ ਦੇਖ ਨਹੀਂ ਰਿਹਾ, ਕੋਈ ਕੱਖ ਨਹੀਂ ਕਰ ਰਿਹਾ। ਆ ਪਿੱਛੇ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਆਪਣੇ ਖਰਚੇ ਤੇ ਦੇਖੋ ਪੈਚ ਵਰਕ ਕਰਾਇਆ ਵਾ। ਬੁੱਗਾ ਭਾਈ ਨੇ ਕਿਹਾ ਵੀ ਜੇ ਕੋਈ ਇਹਨਾਂ ਦੇ ਕੋਲ ਇੰਨਾ ਫੰਡ ਹੁੰਦਾ ਵਾ, ਕਾਰਪੋਰੇਸ਼ਨ ਦੇ ਮੇਅਰ ਦੇ ਕੋਲ, ਉਹ ਕੋਈ ਵੀ ਚੀਜ਼ ਛੋਟੀ ਮੋਟੀ 2, 4, 5 ਲੱਖ ਦੀ ਕਰਾ ਸਕਦਾ। ਕੋਈ ਨਗਰ ਕੀਰਤਨ ਨਿਕਲਦਾ, ਕੋਈ ਹੋਰ ਚੀਜ਼ ਨਿਕਲਦੀ ਆ, ਕੋਈ ਪੈਚ ਵਰਕ ਨਹੀਂ, ਕਿਸੇ ਨੂੰ ਹੈ ਹੀ ਨਹੀਂ, ਫਰਕ ਹੀ ਨਹੀਂ ਹੈਗਾ। ਫੋਟੋਆਂ ਖਿਚਾਉਂਦੇ ਆ, ਆ ਕੇ ਚੱਲ ਜਾਂਦੇ ਆ, ਉਦਘਾਟਨ ਕਰਦੇ ਚੱਲ ਜਾਂਦੇ ਆ ਵੀ ਅਸੀਂ ਵਿਕਾਸ ਬਹੁਤ ਕਰ ਰਹੇ ਹਾਂ। ਇਹ ਤਾਂ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੂੰ ਪਤਾ ਵਾ ਕਿੰਨਾ ਕੁ ਵਿਕਾਸ ਹੋ ਰਿਹਾ ਸ਼ਹਿਰ ਦਾ।
ਤੇ ਅਸੀਂ ਤੇ ਇਹ ਗੱਲ ਕਰਦੇ ਹਾਂ ਵੀ ਜਿਹੜੀਆਂ 2015 ਤੋਂ ਲੈ ਕੇ ਹੁਣ ਤੱਕ 2025 ਤੱਕ 10 ਸਾਲਾਂ ਦੇ ਵਿੱਚ ਕਾਰਪੋਰੇਸ਼ਨ ਬਣੇ ਹੋ ਗਈ ਆ। 10 ਸਾਲਾਂ ਦੇ ਵਿੱਚ ਨਵੀਆਂ ਇੰਨੀਆਂ ਲਾਈਟਾਂ ਆ ਚੁੱਕੀਆਂ ਨਾ ਵੀ ਜੇ ਆਪਾਂ ਚਾਹੀਏ ਤੇ ਮੁੜ ਕੇ ਨਵੇਂ ਸਿਰੋਂ ਡਬਲ ਡਬਲ ਲਾਈਟਾਂ ਹੋ ਜਾਣ। ਆਲਮੋਸਟ 8 ਤੋਂ 10 ਹਜ਼ਾਰ ਲਾਈਟ ਨਵੀਂ ਆ ਗਈ, ਪਰ ਅਜੇ ਵੀ ਇੱਕ ਸਿਰਫ ਲੋਕੀ ਲਾਈਟਾਂ ਦੇ ਲਈ ਰੋ ਰਹੇ ਆ। ਕੌਂਸਲਰ ਲਾਈਟਾਂ ਇਦਾਂ ਮੰਗ ਰਹੇ ਆ ਵੀ ਹੱਥ ਜੋੜ ਕੇ ਵੀ ਮਾਰੇ ਲਾਈਟਾਂ ਦੇ ਦਿਓ, ਲਾਈਟਾਂ ਦੇ ਦਿਓ। ਇਹਨਾਂ ਕੋਲ ਲਾਈਟਾਂ ਹੀ ਨਹੀਂ ਪ੍ਰੋਵਾਈਡ ਹੋਈਆਂ। ਜਿਹੜੇ ਕੌਂਸਲਰ ਆਪ ਦੇ ਹੈਗੇ ਆ, ਉਹਨਾਂ ਦੇ 30 30 ਵਾਰਡ ਦੀਆਂ ਲਾਈਟਾਂ ਲੱਗੀਆਂ, ਉਹਨਾਂ ਦੇ 72 72 ਵਾਰਡ ਦੀਆਂ ਨਵੀਆਂ ਲਾਈਟਾਂ ਲਾ ਰਹੇ ਆ। ਪਲਾਈ ਰੋਡ ਦੇ ਵਿੱਚ ਹੁਣ ਰੀਸੈਂਟ ਲਾਈਟਾਂ ਲੱਗੀਆਂ 6-7 ਲੱਖ ਦੀਆਂ। ਤੁਸੀਂ ਇਹ ਦੇਖੋ, ਜਿੱਥੇ ਆਲਰੇਡੀ ਲਾਈਟਾਂ ਚੱਲ ਰਹੀਆਂ ਸੀ ਉੱਥੇ ਲਾਈਟਾਂ ਦੇਣੀਆਂ ਜ਼ਰੂਰੀ ਸੀ, ਜਿੱਥੇ ਬੰਦ ਸੀ ਉੱਥੇ ਦੇਣੀਆਂ ਜ਼ਰੂਰੀ ਸੀ? ਸੋ ਅਸੀਂ ਤੇ
ਤਾਂ ਜਿੱਦਾਂ ਹੁਣ ਤੁਹਾਡੇ ਉਧਰਲੀ ਸੜਕ ਦਾ ਹੀ ਮੁੱਦਾ ਹੈ।
ਹਾਂਜੀ।
ਅਸੀਂ ਸਾਰੀ ਕਾਂਗਰਸ, ਸਾਰੇ ਸਾਡੇ ਕੌਂਸਲਰ ਤੁਹਾਡੇ ਨਾਲ ਆ। ਜਿੰਨੀ ਵੀ ਸਾਡੀ ਹੈਸੀਅਤ, ਮਤਲਬ ਜਿੰਨੀ ਜ਼ਰੂਰਤ ਸਾਨੂੰ ਪੈਸਿਆਂ ਦੀ ਦੇਣੀ ਪਈ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਉਂਕਿ ਉਹ ਏਰੀਏ ਨੂੰ ਬਹੁਤ ਜ਼ਰੂਰਤ ਆ। ਕਈਆਂ ਦੇ ਇੰਨੀ ਬੁਰੀ ਤਰ੍ਹਾਂ ਸੱਟ ਲੱਗੀ ਆ ਕਿ ਉਹਨਾਂ ਨੂੰ ਕਈ ਕਈ ਦਿਨ ਹਸਪੀਟਲਾਂ 'ਚ ਰਹਿਣਾ ਪਿਆ।
ਜੇ ਸਰਕਾਰ ਕੋਲ ਬੁੱਗਾ ਜੀ ਪੈਸੇ ਹੈ ਨਹੀਂ, ਫਗਵਾੜੇ 'ਚ ਤਾਂ ਹੋਰ ਵੀ ਕਈ ਇਲਾਕੇ ਐਸੇ ਹੈਗੇ।
ਦੇਖੋ, ਅਸੀਂ ਗੋਲਕਾਂ ਲਵਾਤੀਆਂ ਨਾ, ਜੇ ਜਿੱਦਾਂ ਦੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਆ, ਹੁਣ ਲੋਕਾਂ ਨੇ ਹਰ ਨੇ ਗੋਲਕਾਂ ਲਾਉਣੀਆਂ ਵੀ ਸਾਡਾ ਨਾਂ ਨਗਰ ਨਿਗਮ ਕੁਝ ਕਰਦੀ ਪਈ ਹੈ।
ਉੱਥੇ ਗੋਲਕਾਂ ਰੱਖ ਕੇ ਪੈਸੇ
ਨਗਰ ਨਿਗਮ ਦੇ ਮੇਅਰ ਦਾ ਆਫਿਸ ਜਾ ਕੇ ਦੇਖ ਲਈਓ, ਆਲੀਸ਼ਾਨ ਆਫਿਸ ਬਣਾਇਆ ਪਿਆ। ਉੱਦਾਂ ਅਸੀਂ ਕਹਿੰਦੇ ਆਮ ਆਦਮੀ ਪਾਰਟੀ ਦੇ ਅਸੀਂ ਮੇਅਰ ਆ, ਆਲੀਸ਼ਾਨ ਆਪਣਾ ਉਹ ਬਣਾ ਲਿਆ, ਪਰ ਲੋਕਾਂ ਲਈ ਲਾਈਟ ਹੈ ਨਹੀਂ, ਲੋਕਾਂ ਲਈ ਸੜਕ ਟੁੱਟੀ ਆ, ਉਹਦੇ ਲਈ ਪੈਚ ਵਰਕ ਹੈ ਨਹੀਂ, ਲੋਕਾਂ ਨੂੰ ਨਾਲੀਆਂ ਦੀ ਜ਼ਰੂਰਤ ਆ, ਉਹਦੇ ਲਈ ਪੈਸੇ ਹੈ ਨਹੀਂ। 55 ਲੱਖ ਦੀਆਂ ਗੱਡੀਆਂ ਆਈਆਂ, 2-2, 2.5-2.5 ਲੱਖ ਰੁਪਏ ਉੱਤੇ ਲਾਇਆ ਇਹਨਾਂ ਨੇ ਉਹਨੂੰ ਰੈਨੋਵੇਟ ਕਰਨ ਲਈ, ਉਹਦੇ ਲਈ ਪੈਸੇ ਹੈਗੇ ਆ। ਤੇ ਅੱਜ ਜੇ ਉੱਥੇ, ਮੈਂ ਕਹਿੰਦਾ ਤੁਸੀਂ ਉਹੀ ਗੱਲ ਕਰਦੇ ਆ, ਜੇ ਉੱਥੇ 2-4 ਲੱਖ ਦੇ ਪੈਚ ਲਾਤੇ ਜਾਣ ਤੇ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋਏ। ਲੋਕ ਨਰਕ ਦੀ ਜ਼ਿੰਦਗੀ ਜੀਣ ਨੂੰ ਮਜਬੂਰ ਆ ਸਤਨਾਮਪੁਰਾ ਔਰ ਹਦੀਆਬਾਦ ਸਾਈਡ ਦੇ ਲੋਕ। ਔਰ ਸਾਡਾ ਹੋਰ ਕੋਈ ਨਹੀਂ, ਸਾਡਾ ਇਹੀ ਆ ਨਾ, ਅਸੀਂ ਆਪੋਜੀਸ਼ਨ 'ਚ ਬੈਠੇ, ਸਾਡਾ ਕਹਿਣ ਦਾ ਮਤਲਬ ਵੀ ਇਹੀ ਆ ਵੀ ਜੇ ਲੋਕਾਂ ਨੂੰ ਸਹੂਲੀਅਤ ਮਿਲੇ। ਜੇ ਅੱਜ ਕੋਈ ਏਰੀਆ ਹਨੇਰੇ 'ਚ ਪਿਆ ਆ ਤੇ ਉਹ ਅਸੀਂ ਚੁੱਪ ਕਰਕੇ ਬੈਠੇ ਰਹੀਏ ਵੀ ਹਾਂ ਬਈ ਜਦੋਂ ਲਾਓਗੇ ਉਦੋਂ ਦੇਖਾਂਗੇ? ਇੱਕ ਸਾਲ ਹੋ ਗਿਆ, ਨਾਲਿਆਂ ਦੀ ਸਫਾਈ ਅੱਜ ਤੱਕ ਨਹੀਂ ਹੋਈ। ਜੇ ਅਸੀਂ ਕੋਈ ਮੁੱਦੇ ਚੱਕਦੇ ਆ, ਉਹ ਲੋਕਾਂ ਦੇ ਨਾਲ ਰਿਲੇਟਡ ਆ, ਲੋਕਾਂ ਦੇ ਲਈ ਅਸੀਂ ਮੁੱਦੇ ਚੱਕਦੇ ਆ। ਸਾਡਾ ਕਿਸੇ ਨਾਲ ਕੋਈ ਪਰਸਨਲ ਜਾਂ ਕੋਈ ਕਿਸੇ ਨਾਲ ਕੋਈ ਆਪਣੀ ਜਾਤੀ ਰੰਜਿਸ਼ ਸਾਡੀ ਕਿਸੇ ਨਾਲ ਨਹੀਂ। ਮੈਂ ਤੁਹਾਨੂੰ ਇੱਕ ਸਿੱਧੀ ਪੱਧਰੀ ਗੱਲ ਹੈ, ਜਿਹੜੇ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਜਿਹੜੇ ਦਲਾਲ ਸਾਡੀ ਨਗਰ ਨਿਗਮ 'ਚ ਘੁੰਮਣ ਲੱਗ ਪਏ ਆ, ਉਹਨਾਂ ਨੇ ਠੇਕੇਦਾਰਾਂ ਤੋਂ ਪੈਸੇ ਇਕੱਠੇ ਕਰ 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 ਇਹਨਾਂ ਨੂੰ ਦਿੰਦੇ ਆ। ਉਹਨਾਂ ਨੇ ਸਾਰਾ ਸਤਿਆਨਾਸ਼ ਕਰ ਦਿੱਤਾ ਸਾਡੇ ਸ਼ਹਿਰ ਫਗਵਾੜੇ ਦਾ। ਔਰ ਮੈਂ ਬਾਰ-ਬਾਰ ਇਹੀ ਕਹਿੰਦਾ ਵੀ ਇਹਨਾਂ ਤੋਂ ਬਚਣ ਲਈ ਕੋਈ ਚਾਹੇ ਹੁਣ ਚਲੋ ਸਰਕਾਰ ਹੀ ਹੈ, ਸਰਕਾਰ ਹੀ ਹਸਤਕਸ਼ੇਪ ਕਰ ਲਵੇ। ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਜੀ ਨੂੰ, ਸਾਡੇ ਸੀਐਮ ਸਾਹਿਬ, ਕਿ ਫਗਵਾੜੇ ਸ਼ਹਿਰ ਦੀ ਨਗਰ ਨਿਗਮ ਦਾ ਹਾਲ ਇੰਨਾ ਬੁਰਾ ਹੋ ਚੁੱਕਾ, ਜਿੱਦਾਂ ਲੋਕਾਂ ਨੂੰ ਬਾਹਰ ਫਲਾਣਾ ਵਿਜੀਲੈਂਸ ਤੋਂ ਚੁਕਾਤਾ, ਕਿ ਫਗਵਾੜੇ ਦੀ ਨਗਰ ਨਿਗਮ ਦੇ ਵਿਜੀਲੈਂਸ ਹੈ ਨਹੀਂ? ਅਸੀਂ ਪੁਰਜੋਰ ਬੇਨਤੀ ਕਰਦੇ ਹਾਂ ਔਰ ਮੰਗ ਵੀ ਕਰਦੇ ਹਾਂ ਕਿ ਇੱਥੇ ਦੀ ਜਿਹੜੀ ਕਾਰਜਸ਼ੈਲੀ ਆ ਜਾਂ ਜਿਹੜਾ ਸਰਕਾਰ ਨੂੰ ਚੂਨਾ ਲੱਗ ਰਿਹਾ, ਉਹਦੇ ਬਾਰੇ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ।
ਬੁੱਗਾ ਜੀ, ਐਮਐਲਏ
ਦੂਜੀਆਂ ਸਰਕਾਰਾਂ ਦੇ ਵਿੱਚ ਐਮਐਲਏ ਦੀ ਉਹ ਨਹੀਂ ਚੱਲਣ ਦਿੰਦੇ, ਨਾ ਪੁੱਛ ਪੜਤਾਲ ਕਰਦੇ ਆ। ਅਸੀਂ ਚੁਣੇ ਹੋਏ ਨੁਮਾਇੰਦੇ, ਅਸੀਂ ਨਗਰ ਕੌਂਸਲ ਦੇ ਨੁਮਾਇੰਦੇ ਆ। ਜੋ ਸਾਨੂੰ ਨਹੀਂ ਪੁੱਛਦੇ, ਅਸੀਂ ਤਾਂ ਫਿਰ ਤੁਹਾਡੇ ਜ਼ਰੀਏ ਲੋਕਾਂ ਤੱਕ ਗੱਲ ਤਾਂ ਪਹੁੰਚਾਉਣੀ ਹੈ। ਇਸ ਕਰਕੇ ਅਸੀਂ ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਉਹਦੇ ਲਈ ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਣੀ ਚਾਹਾਂ। ਇੱਕ ਸਾਡੇ ਹੁੰਦਾ ਫੰਡ 'ਤੇ 25-25 ਹਜ਼ਾਰ ਦੇ ਅਸੀਂ ਇੱਕ ਉਹ ਲਾਉਂਦੇ ਆ, ਟੈਂਡਰ ਲਾਉਂਦੇ ਆ। ਕੋਈ ਐਮਰਜੈਂਸੀ ਆ ਗਿਆ, ਉਹਦੇ ਚ 25,000 ਦਾ ਕੰਮ ਕਰਾ ਦਿਓ। ਕੱਲ ਨੂੰ ਤੁਹਾਡੇ ਕੋਈ ਜ਼ਰੂਰਤ ਪੈ ਗਈ, 25,000 ਦੇ ਕੋਈ ਛੋਟਾ ਪੈਚ ਉਹ ਉੱਤੇ ਲਵਾ ਦਿਓ, ਕੋਈ ਢੱਕਣਾਂ ਦੀ ਕਰਨੀ ਆ, ਉਹ ਉੱਥੇ ਲਵਾ ਦਿਓ। ਉਹ 25-25 ਹਜ਼ਾਰ ਦੇ ਪੁਰਾਣੇ ਆ ਇਹ, ਉਹਦੇ ਚ ਕਿੰਨੀ ਧਾਂਦਲੀ ਆ ਇਹ ਕਿਸੇ ਨੂੰ ਨਹੀਂ ਪਤਾ। 25-25 ਹਜ਼ਾਰ ਦੇ ਪਾਈ ਜਾ ਰਹੇ ਆ ਤੇ ਉਹਦੇ ਬਿੱਲ ਚੜ ਰਹੇ ਤਾਂ ਹੈ ਨਾ ਤੁਹਾਨੂੰ 25-25 ਹਜ਼ਾਰ ਦੇ ਤੁਸੀਂ, ਮੈਂ ਕਹਿੰਦਾ ਅੱਜ ਫਲਾਣ ਤੁਹਾਡੇ ਏਰੀਆ 'ਚ ਕੰਮ ਹੋ ਗਿਆ, ਤੁਹਾਨੂੰ ਪਤਾ ਤਾਂ ਹੈਗਾ ਵੀ ਇੱਥੇ ਪੈਚ ਲੱਗਾ ਜਾਂ ਇੱਥੇ ਆ ਫਲਾਣੇ ਢੱਕਣ ਲੱਗਾ ਜਾਂ ਇੱਥੇ ਆਹ ਕੁਛ ਕਰ ਗਿਆ। ਮਤਲਬ 25-25 ਹਜ਼ਾਰ ਦੇ ਕਿੰਨੇ ਹੀ ਲੱਖਾਂ ਦੇ ਉਹ ਬਣ ਜਾਣੇ ਆ, ਉਹ ਵੀ ਨਹੀਂ ਕਿਸੇ ਨੂੰ ਪਤਾ ਲੱਗ ਰਿਹਾ। ਮਤਲਬ ਹਾਲਾਤ ਇੰਨੇ ਮਾੜੇ ਆ ਵੀ ਕਹੇ ਸੁਣੇ ਦਾ ਹੀ ਫਰਕ ਆ। ਅੱਜ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਤੁਸੀਂ ਜਾ ਕੇ ਇਹਨਾਂ ਨੂੰ ਪੁੱਛ ਲਿਓ, ਇਹਨਾਂ ਨੇ ਇਹ ਕਹਿਣਾ ਜੀ ਫੁੱਲ ਰੇਟਾਂ ਤੇ ਕੰਮ ਚੱਲਦੇ ਆ ਤੇ ਸ਼ਹਿਰ ਦਾ ਕੰਮ ਵਧੀਆ ਹੋਊਗਾ। ਪਹਿਲਾਂ ਕਿਉਂ ਨਹੀਂ ਹੋਇਆ? ਅੱਜ ਜੇ ਇਹਨਾਂ ਨੇ ਫੁੱਲ ਰੇਟਾਂ ਤੇ ਕੰਮ ਦੇਣੇ, ਫਿਰ ਇਹਦਾ ਮਤਲਬ ਸਰਕਾਰ ਨੂੰ ਚੂਨਾ ਲਾ ਕੇ ਆਪਣੇ ਘਰ ਭਰਨ ਕਰਕੇ ਇਹ ਹੋ ਰਿਹਾ ਨਾ ਸਾਰਾ ਕੁਝ। ਜਿਹੜਾ ਕੰਮ ਬੰਦਾ ਨਹੀਂ ਕਹਿੰਦਾ, ਉਹਨੂੰ ਕਹਿੰਦੇ ਤੈਨੂੰ ਬਲੈਕ ਲਿਸਟ ਕਰਨਾ ਹਰ ਹਾਲਤ ਦੇ ਵਿੱਚ।
ਬੁੱਗਾ ਜੀ, 4 ਸਾਲ ਦਾ
ਅਸੀਂ ਤਾਂ ਜੋ ਹੁਣ ਹੋ ਰਿਹਾ ਸੀ ਤਾਂ ਉਹਦੇ ਬਾਰੇ ਕੱਲ ਹੁੰਦੇ ਨਹੀਂ ਹੁੰਦੇ ਸਾਨੂੰ ਨਹੀਂ ਪਤਾ, ਕਿਉਂਕਿ ਸਰਕਾਰ ਇਹ ਜਦੋਂ ਅਸੀਂ ਇਹਨਾਂ ਨਾਲ ਗੱਲ ਕਰਦੇ, ਕਹਿੰਦੇ ਸਾਡੇ ਕੋਲ ਪੈਸੇ ਹੀ ਹੈ ਨਹੀਂ। ਅੱਜ ਇਹ 15 ਕਰੋੜ ਦੇ ਟੈਂਡਰ ਕਿੱਦਾਂ ਲੱਗ ਗਿਆ? ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਜਿਹੜੇ ਟੈਂਡਰ ਲਾਏ ਆ।
ਕਾਂਗਰਸ ਕੁਛ
ਇਹ ਉੱਥੇ ਖੜੀ ਹੈ ਜੀ, ਉਹ ਸਟੇਟਸ ਕੋਈ ਨਹੀਂ ਅੱਜ ਤੱਕ ਇਹਨਾਂ ਨੇ ਦਿੱਤਾ, ਕਿਉਂਕਿ ਲਾਸਟ ਵਾਰੀ ਜਦੋਂ ਅਸੀਂ ਗਏ ਸੀਗੇ ਤਾਂ ਉਹਦੇ ਵਿੱਚ ਕਮਿਸ਼ਨਰ ਸਾਹਿਬ ਨੇ ਕਿਹਾ ਸੀ ਵੀ ਅਸੀਂ ਉਹਨਾਂ ਤੇ ਜਿਹੜੀ FIR ਕਰਤੀ ਹੈ, ਉਸ ਤੋਂ ਬਾਅਦ ਅਸੀਂ ਲਿਖ ਕੇ ਭੇਜ ਦਿੱਤਾ SSP ਸਾਹਿਬ ਨੂੰ ਤੇ ਉਸ ਬੰਦੇ ਦਾ ਨਾਮ ਵਿੱਚ ਪਾਤਾ ਜਾਵੇ।
ਨਹੀਂ, ਇਹ ਪੂਰੀ ਇਹ ਕਹਾਣੀ ਹੈ ਕਿੱਦਾਂ? ਉਹ ਜਗ੍ਹਾ ਕਿਹਦੀ ਸੀ? ਬਾਥਰੂਮ ਕਿੱਦਾਂ?
ਜਗ੍ਹਾ ਮੈਂ ਤੁਹਾਨੂੰ ਦੱਸਦਾ, ਇਹ ਤਕਰੀਬਨ 97 98 ਦੀ ਇਹ ਇਹਦਾ ਚ ਕੋਰਟ ਦਾ ਕੇਸ ਚੱਲਦਾ ਸੀ।
ਟਰਸਟ ਦੇ ਨਾਲ।
ਹਾਂਜੀ।
ਔਰ ਉਹ ਬੰਦਾ ਜਿਹੜਾ ਇਹ ਕੇਸ ਹਾਰ ਗਿਆ ਸੀ, ਕਿਉਂਕਿ ਉਹ ਪਹਿਲਾਂ ਵੀ ਰਸਤਾ ਉੱਥੋਂ ਕੱਢਣਾ ਚਾਹੁੰਦਾ ਸੀ, ਜਗ੍ਹਾ ਟਰਸਟ ਦੀ ਸੀਗੀ। ਉੱਥੋਂ ਉਹਨਾਂ ਨੇ ਉਦੋਂ ਜਦੋਂ ਕੇਸ ਹਰਿਆ, ਉਸ ਤੋਂ ਬਾਅਦ ਉੱਥੇ ਦੀਵਾਰ ਕਰਕੇ ਉੱਥੇ ਵਾਸ਼ਰੂਮ ਬਣਾਤੇ ਗਏ। ਇਹ ਮੈਂ ਤੁਹਾਨੂੰ 2 97 98 ਦੀ ਗੱਲ ਦੱਸਦਾ।
ਕੇਸ ਟਰਸਟ ਕੋਲੋਂ ਹਰਿਆ ਕਿ ਨਿਗਮ ਕੋਲੋਂ ਹਰਿਆ?
ਟਰਸਟ ਕੋਲ, ਉਸ ਟਾਈਮ ਇਹ ਟਰਸਟ ਦੇ ਕੋਲ ਸੀ, ਇਹ ਜਿਹੜੀ ਜਗ੍ਹਾ ਟਰਸਟ ਦੇ ਅੰਦਰ ਸੀ।
ਓਕੇ।
ਉਸ ਤੋਂ ਬਾਅਦ ਬਾਅਦ ਚ ਸਾਨੂੰ ਹੈਂਡਓਵਰ ਹੋਈ ਹੈ। ਉਸ ਤੋਂ ਬਾਅਦ ਪਿਛਲੀ ਸਰਕਾਰਾਂ 'ਚ ਉਹਨੇ ਬਹੁਤ ਕੋਸ਼ਿਸ਼ ਕੀਤੀ ਵੀ ਮੈਂ ਇਧਰੋਂ ਕਰਦਾ, ਪਰ ਉਹ ਕਿਉਂਕਿ ਉਹ ਚੱਲੇ ਨਹੀਂ, ਹੋਈ ਨਹੀਂ ਸਕਦੀ ਸੀ। ਹੁਣ ਜਦੋਂ ਆਹ ਦੁਬਾਰਾ ਸਾਡੀ ਆਹ ਨਗਰ ਨਿਗਮ ਬਣੀ ਹੈ, ਉਹਦੇ ਵਿੱਚ ਸਾਡੇ ਵਿੱਚ ਉਹਦੇ ਵਿੱਚ ਐਮਸੀ ਵੀ ਇਨਵੋਲਵ ਆ, ਵਿੱਚ ਅਫਸਰ ਵੀ ਇਨਵੋਲਵ ਆ। ਉਹ ਜਿਹੜੇ ਸਾਡੇ ਨਵੇਂ ਉੱਥੇ ਵਾਸ਼ਰੂਮ ਪੁਰਾਣੇ ਢਾਤੇ ਗਏ, ਉੱਥੇ ਨਵੇਂ ਵਾਸ਼ਰੂਮਾਂ ਦਾ ਟੈਂਡਰ ਹੋ ਗਿਆ, ਨਵੇਂ ਵਾਸ਼ਰੂਮ ਬਣਨੇ ਸ਼ੁਰੂ ਹੋ ਗਏ। ਉੱਥੇ ਬਕਾਇਦਾ ਉਹਨਾਂ ਦੇ ਬੀਮ ਬੂਮ ਵਗੈਰਾ ਸਾਰੇ ਖਿੱਚ ਦਿੱਤੇ ਗਏ। ਇਨ ਬਿਟਵੀਨ ਉੱਥੇ ਦਾ ਕੰਮ ਜਿਹੜਾ ਇੱਕ ਦਿਨ ਰੁਕਾਤਾ ਗਿਆ। ਕੰਮ ਰੋਕਣ ਤੋਂ ਬਾਅਦ ਉਸ ਅਸੀਂ ਐਪਲੀਕੇਸ਼ਨਾਂ, ਮੇਰੇ ਵੱਲੋਂ ਐਪਲੀਕੇਸ਼ਨਾਂ ਗਈਆਂ, ਅਸੀਂ ਕਮਿਸ਼ਨਰ ਨਾਲ ਐਪਲੀਕੇਸ਼ਨਾਂ ਦਿੱਤੀਆਂ ਵੀ ਆਹ ਜਿਹੜਾ ਵਾਸ਼ਰੂਮ ਦਾ ਕੰਮ ਰੋਕਿਆ, ਇਹਨੂੰ ਚਲਾਇਆ ਜਾਵੇ, ਜਿਹੜੀ ਲੋਕਾਂ ਨੂੰ ਸੁਵਿਧਾ ਮਿਲ ਸਕੇ। ਲੇਕਿਨ ਉਹਦੇ ਬਾਰ-ਬਾਰ ਕਹਿਣ ਨੂੰ ਇੱਕ ਦਿਨ ਇਦਾਂ ਦਾ ਆਇਆ, ਰਾਤ ਨੂੰ ਉਹਨਾਂ ਨੇ ਜਿਹੜੇ ਉਹ ਪਿਛਲੇ ਪਲਾਟ ਵਾਲੇ ਆ, ਉਹਨਾਂ ਨੇ ਰਾਤ ਨੂੰ ਸਾਰਾ ਕੰਧ ਢਾਹ ਕੇ ਜੋ ਉੱਥੇ ਦਾ ਮਲਬਾ ਮੁਲਬਾ ਜਿਹੜੇ ਬੀਮ ਖਿੱਚੇ ਹੋਏ ਸੀ ਸਾਰੇ ਇਕੱਠੇ ਕਰਕੇ ਉਹਨਾਂ ਨੇ ਉਹ ਮਾਰੇ, ਉਹਨਾਂ ਨੇ ਆਪਣਾ ਗੇਟ ਉੱਥੇ ਲਾ ਲਿਆ।
ਉਹਨਾਂ ਨੇ ਕਬਜ਼ਾ ਕਰ ਲਿਆ।
ਉਹਨਾਂ ਨੇ ਕਬਜ਼ਾ ਕਰ ਲਿਆ ਉਸ ਜਗ੍ਹਾ ਤੇ। ਔਰ ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਜਾ ਕੇ ਦੇਖ ਲਓ, ਉੱਥੇ ਗੇਟ ਲੱਗੇ ਹੋਏ ਔਰ ਸਾਡੇ ਵਾਸ਼ਰੂਮਾਂ ਦਾ ਜਿਹੜਾ ਮਲਬਾ ਸੀ ਉਹ ਸਾਈਡ ਤੇ ਪਿਆ ਸੀ।
ਉਹ ਪਹਿਲਾਂ ਹਾਰ ਚੁੱਕੇ ਸੀ।
ਕੇਸ ਹਰੇ ਹੋ ਆ।
ਓਕੇ।
ਬਿਲਕੁਲ ਉਹ
ਇਹ ਤਾਂ ਕਬਜ਼ਾ ਕਾਰਪੋਰੇਸ਼ਨ ਦਾ ਸੀਗਾ ਨਾ?
ਹੁਣ ਤਾਂ ਬਾਅਦ ਚ ਹੈਂਡਓਵਰ ਕਰਤੀ ਨਾ ਉਹਨਾਂ ਨੇ, ਜਿਹੜੀਆਂ ਸਕੀਮਾਂ ਬਾਅਦ ਚ ਹੈਂਡਓਵਰ ਹੋ ਜਾਂਦੀਆਂ, ਉਹ ਸਾਨੂੰ ਹੈਂਡਓਵਰ ਹੋ ਗਈ ਸੀ ਇਹ।
ਮੈਂ ਤੁਹਾਨੂੰ ਉਹੀ ਕਹਿ ਰਿਹਾ, ਅੱਜ ਦੀ ਡੇਟ ਦੇ ਵਿੱਚ ਕਾਰਪੋਰੇਸ਼ਨ
ਹਾਂ, ਹੁਣ ਕਾਰਪੋਰੇਸ਼ਨ ਆ, ਯੈਸ।
ਤੇ ਹੁਣ ਉਹਨਾਂ ਨੇ ਗੇਟ ਖੋਲਿਆ, ਉਹ ਤੇ ਪਰਚਾ ਕਿਉਂ ਨਹੀਂ ਹੋਇਆ ਜੀ?
ਫੇਰ ਗੇਟ ਕਿੱਦਾਂ ਲੱਗ ਗਿਆ ਜੀ?
ਮੈਂ ਤਾਂ FIR ਹੋਈ ਆ, FIR ਹੋਈ ਆ ਅਣਪਛਾਤੇ ਬੰਦੇ ਤੇ। ਉਸ ਬੰਦੇ ਨੂੰ ਬਚਾਉਣ ਦੀ ਖਾਤਰ ਅਣਪਛਾਤੇ ਬੰਦਿਆਂ ਤੇ, ਉਹ ਵੀ ਸਾਡਾ ਜਿੱਦਾਂ ਅਸੀਂ ਬਾਰ-ਬਾਰ ਉਹਦੇ ਪਿੱਛੇ ਲੱਗੇ ਹੋਏ ਸੀ, ਅਣਪਛਾਤੇ ਬੰਦੇ।
ਫਿਰ ਗੇਟ ਲੱਗਾ, ਉਹਨਾਂ ਦਾ ਘਰ ਸੀਗਾ ਕੋਈ ਪੁਰਾਣਾ ਜਾਂ ਦੀਵਾਰ ਸੀ?
ਪਿੱਛੇ ਉਹਨਾਂ ਦਾ ਸਾਰਾ ਜਿਹੜੀ ਪੂਰੇ ਇੰਦਰ ਸਕੈਨਿੰਗ ਆ, ਉਹ ਸਾਰੀ ਉਹਨਾਂ ਦੀ ਹੈ ਪ੍ਰਾਪਰਟੀ।
ਹਾਂਜੀ। ਅੱਛਾ ਜੀ।
ਪਿੱਛੇ ਵਿੱਚ ਉਹਨਾਂ ਨੇ ਸਿਰਫ ਇੱਧਰ
ਇਹਨਾਂ ਨੇ ਕਹਿ ਤਾ ਜੀ ਅਣਪਛਾਤਾ ਬੰਦਾ ਆਇਆ, ਉਹਨਾਂ ਨੂੰ ਗੇਟ ਲਾ ਕੇ ਦੇ ਕੇ ਚਲਾ ਉਹਨਾਂ ਨੂੰ ਦੇ ਗਿਆ, ਗਿਫਟ ਕਰ ਗਿਆ।
ਦੇ ਕੇ ਚਲਾ। ਯੈਸ। ਹਾਂਜੀ, ਮਤਲਬ ਇੰਨੀ ਕੁ ਧਾਂਦਲੀ ਹੋ ਰਹੀ ਆ, ਉਹਦੇ ਚ 9 8 9 ਲੱਖ ਰੁਪਈਏ ਦਾ ਲੈਣ ਦੇਣ ਹੋਇਆ। ਬਾਰ-ਬਾਰ ਅਸੀਂ ਕਿਹਾ ਇਹਨਾਂ ਨੂੰ, ਮੀਟਿੰਗਾਂ ਦੇ ਵਿੱਚ ਵੀ ਕਿਹਾ, ਲੇਕਿਨ ਕੋਈ ਸਾਡੀ ਸੁਣਨ ਨੂੰ ਤਿਆਰ
FIR ਦਾ ਤੁਸੀਂ ਦੱਸ ਰਹੇ ਹੋ ਵੀ ਕਮਿਸ਼ਨਰ ਮੈਡਮ ਨਾਲ ਗੱਲ ਹੋਈ, FIR ਦਾ ਪ੍ਰੋਸੈਸ ਚੱਲ ਰਿਹਾ ਸੀ।
FIR ਹੋ ਗਈ ਹੈ, ਮੈਂ ਤੁਹਾਨੂੰ ਦੱਸੀ ਜਾ ਰਿਹਾ।
ਹੋ ਚੁੱਕੀ FIR।
FIR ਹੋ ਰਹੀ ਅਣਪਛਾਤੇ ਬੰਦੇ ਤੇ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਨਾਂ ਨਹੀਂ ਪਤਾ ਉਸ ਬੰਦੇ ਦਾ, ਜਿਸ ਬੰਦੇ ਨੇ ਕਬਜ਼ਾ ਕੀਤਾ ਸਿਰਫ ਉਸ ਬੰਦੇ ਨੂੰ ਬਚਾਉਣ ਲਈ, ਕਿਉਂਕਿ ਪੈਸੇ ਤਾਂ ਆਏ ਹੋਈ ਆ ਨਾ, ਫਿਰ ਐਡਾ ਕਿਹੜਾ ਆਪਾਂ ਉਸ ਬੰਦੇ ਨੂੰ ਬਚਾਉਣ ਲਈ ਇੱਕ ਅਣਪਛਾਤੇ ਬੰਦੇ ਤੇ FIR ਕਰ ਦੇਣਾ ਹੈ।
ਇਹਨਾਂ ਨੂੰ ਉਸ ਬੰਦਿਆਂ ਦੇ ਨਾਂ ਵੀ ਦੱਸੇ ਗਏ, ਲੇਕਿਨ ਚਲੋ ਕੋਈ ਗੱਲ ਨਹੀਂ, ਉਹ ਅਸੀਂ ਲੱਗੇ ਹੋਏ ਮਗਰ, ਅਸੀਂ ਹਟਣਾ ਨਹੀਂ ਉਹਦੇ ਲਈ।
ਜਦ ਇੱਕ ਪੋਲੀਟੀਕਲ ਕਾਰਵਾਈ, ਘਰ ਵਾਲੇ ਨੇ ਗੇਟ ਲਾਇਆ, ਉਹਨਾਂ ਤੇ ਹੋਣਾ ਚਾਹੀਦਾ ਪਰਚਾ।
ਹਾਂਜੀ, ਉਹ ਤਾਂ ਨਜ਼ਰ ਆ ਰਿਹਾ।
ਨਜ਼ਰ ਆ ਰਿਹਾ ਨਾ ਉਸ ਚੀਜ਼ ਦਾ। ਮੈਂ ਤੁਹਾਨੂੰ ਉਹਦੀ
ਗੇਟ ਹੁਣ ਬੰਦ ਨਹੀਂ ਕਰਵਾਇਆ ਗਿਆ ਉਹ?
ਨਹੀਂ ਕਰਾ ਰਿਹਾ, ਮੈਂ ਤੁਹਾਨੂੰ ਇਹੀ ਤਾਂ ਕਹਿ ਰਿਹਾ, ਅਸੀਂ ਬਾਰ-ਬਾਰ ਜਾ ਰਹੇ ਹਾਂ, ਧਾਲੀਵਾਲ ਸਾਹਿਬ ਨੂੰ ਨਾਲ ਲੈ ਕੇ ਵੀ ਅਸੀਂ ਗਏ, ਸਾਨੂੰ ਕਮਿਸ਼ਨਰ ਸਾਹਿਬ ਨੇ ਕੋਈ ਜਵਾਬ ਵਧੀਆ ਨਹੀਂ ਦਿੱਤਾ ਉਹਦੇ ਲਈ। ਸ਼ਹਿਰ ਦੇ ਵਿੱਚ
ਕਮਿਸ਼ਨਰ ਮੈਡਮ ਕੋ ਕਦੋਂ ਤੁਸੀਂ ਮਿਲ ਕੇ ਆਏ?
ਅਸੀਂ 1 ਮੰਥ ਹੋ ਗਿਆ, ਮਹੀਨਾ, ਇੱਕ ਮਹੀਨਾ ਹੋ ਗਿਆ ਲਾਸਟ ਵਾਰੀ ਮਿਲ ਕੇ।
ਅਸੀਂ FIR ਕਰਵਾ ਚੁੱਕੇ ਹਾਂ।
ਉਹ ਆਹੀ ਕਹਿੰਦੇ ਜੀ ਹੁਣ ਇਸ ਤੋਂ ਜ਼ਿਆਦਾ ਮੈਂ ਨਹੀਂ ਜੀ ਕੁਝ ਕਰ ਸਕਦੀ। ਆਹ ਤਾਂ ਦੇਖੋ, ਹਰ ਜਗ੍ਹਾ ਡੰਪਾਂ ਦੇ ਕੂੜਾ ਕਰਕਟ ਇੰਨਾ ਭਰੇ ਪਏ ਆ ਡੰਪ। ਸਫਾਈ ਦਾ 0% ਵੀ ਇਹਨਾਂ ਨੂੰ ਕੋਈ ਧਿਆਨ ਨਹੀਂ, ਕਿਉਂਕਿ ਸਫਾਈ ਕਰਮਚਾਰੀ ਵਿਚਾਰੇ ਸਾਡੇ ਜਿੰਨਾ ਵੀ, ਕਿਉਂਕਿ ਸਫਾਈ ਕਰਮਚਾਰੀ ਜਿੰਨੇ ਹੈਗੇ ਉਹਨਾਂ ਨੇ ਉਨਿਆਂ ਨੇ ਕੰਮ ਕਰਨਾ।
ਬੁੱਗਾ ਜੀ, ਵਿਕਾਸ ਵੱਲ ਤਾਂ ਧਿਆਨ ਹੈ ਨਹੀਂ, ਫਿਰ ਧਿਆਨ ਇਹਨਾਂ ਦਾ ਹੈ ਕਿਹੜੇ ਪਾਸੇ ਹੈ ਜੀ?
ਇਹਨਾਂ ਦਾ ਫਿਰ ਆਪਣੇ ਘਰ ਭਰਨ ਤੇ ਧਿਆਨ ਹੈ ਜੀ, ਇਹਨਾਂ ਦਾ ਆਪਣੇ ਘਰ ਭਰ ਲਈਏ। ਤੁਹਾਨੂੰ ਮੈਂ ਜਿਹੜੀ ਗੱਲ ਕਹਿ ਗਿਆ ਵੀ ਦਲਾਲ ਬੜੇ ਸਕਰੀਆ ਹੈ, ਉਹਨਾਂ ਨੂੰ ਇਹ ਹੁੰਦਾ ਵੀ ਸਾਰਾ ਸ਼ਹਿਰ ਭਾਵੇਂ ਰੁੜ ਜਾਵੇ, ਸਾਡੇ ਆਪਣੇ ਡੱਬੇ ਬੰਦ ਹੋਣੇ ਚਾਹੀਦੇ ਆ। ਕਿੰਨੇ ਕੁ ਸਾਨੂੰ ਆ ਰਹੇ ਆ। ਤੁਸੀਂ, ਮੈਂ ਕਹਿੰਦਾ 11 ਲੱਖ ਰੁਪਈਆ ਇਹਨੇ ਆਪਣੇ ਰੂਮ ਦਾ ਪਾਇਆ, ਉੱਤੇ ਕਿੰਨੇ ਲੱਗੇ ਆ ਤੁਸੀਂ ਜਿਹੜੇ ਬਾਕੀ ਪੈਸੇ ਗਏ?
ਇਹ ਜਿਹੜਾ ਸਾਰਾ ਆਪਾਂ ਬੁੱਗਾ ਜੀ ਕਰ ਰਹੇ ਹਾਂ, ਸਕੈਂਡਲ ਦੀਆਂ ਕਰ ਰਹੇ ਹਾਂ ਜੀ।
2-4 ਲੱਖ ਰੁਪਏ।
ਇਹਦੇ ਵਿੱਚ ਮੇਅਰ ਸਾਹਿਬ ਇਨਵੋਲਵ ਹੈਗੇ?
ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਬਗੈਰ ਇਨਵੋਲਵਮੈਂਟ ਤੋਂ ਕਿਸੇ ਦੀ ਕੋਈ ਐਡੀ ਜ਼ਰੂਰਤ ਨਹੀਂ ਹੁੰਦੀ ਵੀ ਉਹ ਕੋਈ ਗਲਤ ਕੰਮ ਕਰ ਜਾਵੇ। ਜੇ ਮੇਅਰ ਸਾਹਿਬ ਸਾਰਿਆਂ ਨੂੰ ਨਹੀਂ, ਨਹੀਂ।
ਨਹੀਂ, ਆਏ ਤਾਂ ਉਹ ਪਾਰਟੀ ਵਿੱਚੋਂ ਨਿਕਲ ਕੇ ਆਏ ਆ ਜਦੋਂ ਦੁਬਾਰਾ।
ਚਲੋ, ਉਹ ਪਾਰਟੀਆਂ ਦੇਖੋ, ਕੋਈ ਬੰਦਾ ਜੇ ਅਸੀਂ ਆਪਣੀ ਪਾਰਟੀ ਨਾਲ ਖੜੇ ਹਾਂ ਨਾ, ਕੋਈ ਬੰਦਾ ਆਪਣਾ ਸਭ ਕੁਝ ਵੇਚ ਕੇ ਜਾਂਦਾ ਦੂਜੀਆਂ ਪਾਰਟੀਆਂ, ਜਾਂਦਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਕਹੋ ਵੀ ਮੇਅਰ ਨੂੰ ਕੁਝ ਪਤਾ ਨਹੀਂ ਇਹ, ਕਿਉਂਕਿ ਜੇ ਮੇਅਰ
ਇਸ ਮੁੱਦੇ ਨੂੰ ਲੈ ਕੇ ਵੀ ਕਾਂਗਰਸ ਕੁਝ ਕਰੇਗੀ?
ਤੁਹਾਨੂੰ ਮੈਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਪਤਾ ਲੱਗ ਜਾਣਾ। ਕਈ ਗੱਲਾਂ ਅਸੀਂ ਤੁਹਾਨੂੰ ਨਹੀਂ ਡਿਸਕਲੋਜ਼ ਕਰਦੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦਾ ਵੱਡਾ ਕਰਕੇ ਦਿਖਾਵਾਂਗੇ ਤੁਹਾਨੂੰ।
ਧੰਨਵਾਦ ਜੀ।